ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲ ਆ ਰਿਹਾ, ਇਹੋ ਜਿਹੇ ਵੇਲੇ ਇੱਕ Delhi University ਅੰਦਰ ਕੋਰਸ ਇੰਟਰੋਡਿਊਸ ਕਰਨਾ ਕਿ ਕਿਸ ਤਰ੍ਹਾਂ ਸਿੱਖ ਗੁਰੂ ਸਾਹਿਬਾਨਾਂ ਦੀ ਸ਼ਹਾਦਤ ਹੁੰਦੀ ਆ ਔਰ ਉਹਦੇ ਚੋਂ ਕਿਸ ਤਰ੍ਹਾਂ, ਇਹ ਮੈਂ ਸਮਝਦਾ ਕਿ ਦੇਸ਼ ਅੰਦਰ ਆਜ਼ਾਦੀ ਤੋਂ ਬਾਅਦ ਤੁਰੰਤ ਐਸੇ ਕੰਮ ਹੋਣੇ ਚਾਹੀਦੇ ਸੀ, ਕਿਉਂਕਿ ਬਹੁਤ ਬੜਾ ਯੋਗਦਾਨ ਹੈ ਗੁਰੂ ਸਾਹਿਬਾਨਾਂ ਦਾ ਮਾਨਵਤਾ ਦੇ ਵਾਸਤੇ, ਧਰਮ ਬਚਾਉਣ ਵਾਸਤੇ। ਇਹਦਾ ਕਿ ਇਹਦੇ ਨਾਲ ਨਾ ਕੇਵਲ ਦੇਸ਼ ਦੀਆਂ ਹੋਰ ਯੂਨੀਵਰਸਿਟੀਆਂ ਵੀ ਐਸੀ ਪਹਿਲ ਕਰਨਗੀਆਂ, ਬਲਕਿ ਪੰਜਾਬ ਨੂੰ ਖਾਸ ਤੌਰ ਤੇ ਇਸ ਤੇ ਪਹਿਲ ਕਰਨੀ ਚਾਹੀਦੀ ਆ ਔਰ ਪੰਜਾਬ ਦੀਆਂ ਸਾਰੀ ਯੂਨੀਵਰਸਿਟੀਆਂ 'ਚ ਇਸ ਤਰ੍ਹਾਂ ਦੇ ਕੋਰਸ ਹੋਣੇ ਚਾਹੀਦੇ। ਕੋਈ ਵੀ ਤੁਹਾਡੀ ਤੁਹਾਡੀ ਇੱਜ਼ਤ ਵੀ ਤਾਂ ਹੀ ਕਰੇਗਾ ਜਿਹਨੂੰ ਪਤਾ ਹੋਊਗਾ। ਜਿਹਨੂੰ ਨਹੀਂ ਪਤਾ ਹੋਊਗਾ ਗੁਰੂ ਸਾਹਿਬ ਜੀ ਦੀ ਮਹਾਨ ਇੰਨੀ ਮਹਾਨ ਸ਼ਹਾਦਤ ਹੋਈ ਔਰ ਇੰਨਾ ਵੱਡਾ ਯੋਗਦਾਨ ਆ, ਤੇ ਲੋਕਾਂ ਦੀ ਤਾਂ ਦੇ ਅੰਦਰ ਸਭ ਤੋਂ ਵੱਡੀ ਇਹ ਅੱਜ ਤੱਕ ਦੀ ਸ਼ਹਾਦਤ ਹੈ, ਇਸ ਦੀ ਜਾਣਕਾਰੀ ਘਰ ਘਰ ਤਾਈਂ ਪਹੁੰਚਦੀ ਹੈ ਤੇ ਇਹਦਾ ਸੰਭਾਵਿਕ ਤੌਰ ਤੇ ਲੋਕਾਂ ਨੂੰ ਅਸਰ ਹੁੰਦਾ ਉਹਦਾ।
आप देख रहे हैं नवोदय टाइम्स पंजाब केसरी टीवी। Delhi University एक कोर्स की शुरुआत करने जा रही है कि जिस तरीके से सिख गुरुओं की शहादत हुई थी उसके इतिहास के बारे में जानकारी जो है अब Delhi University एक कोर्स कराकर दी जाएगी। हमारे साथ दिल्ली सरकार के मंत्री मनजिंदर सिंह सिरसा जी है। सिरसा जी, पहली बार हो रहा है कि इतिहास में कि ये एक यूनिवर्सिटी सिखों की शहादत जो सिख गुरु हुए थे उनकी अब जो है वो शुरुआत करने जा रही है।
ਬਿਲਕੁਲ, Delhi University ਨੇ ਇਹ ਪਹਿਲ ਕੀਤੀ ਆ। ਮੈਂ Delhi University ਨੂੰ ਪਹਿਲਾਂ ਤੇ ਵਧਾਈ ਦਿੰਦਾ ਇਹਦੇ ਵਾਸਤੇ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ, ਸਾਡੇ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਜੀ ਦਾ ਧੰਨਵਾਦ ਕਰਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲ ਆ ਰਿਹਾ, ਇਹੋ ਜਿਹੇ ਵੇਲੇ ਇੱਕ Delhi University ਅੰਦਰ ਕੋਰਸ ਇੰਟਰੋਡਿਊਸ ਕਰਨਾ ਕਿ ਕਿਸ ਤਰ੍ਹਾਂ ਸਿੱਖ ਗੁਰੂ ਸਾਹਿਬਾਨਾਂ ਦੀ ਸ਼ਹਾਦਤ ਹੁੰਦੀ ਆ ਔਰ ਉਹਦੇ ਚੋਂ ਕਿਸ ਤਰ੍ਹਾਂ ਜਿਹੜਾ ਗੁਰੂ ਸਾਹਿਬਾਨਾਂ ਦੀ ਦਿਸ਼ਾ ਜੋ ਸਾਨੂੰ ਮਿਲੀ ਸਿੱਖਾਂ ਨੂੰ, ਕਿਸ ਤਰੀਕੇ ਉਹ ਜਿਹੜੀ ਉਜਾਗਰ ਹੋਈ, ਉਸ ਦੀ ਜਾਣਕਾਰੀ ਇੱਕ ਕੋਰਸ ਦੇ ਮਾਧਿਅਮ ਤੋਂ ਕਰਾਈ ਜਾ ਰਹੀ ਹੈ। ਇਹ ਮੈਂ ਸਮਝਦਾ ਕਿ ਦੇਸ਼ ਅੰਦਰ ਆਜ਼ਾਦੀ ਤੋਂ ਬਾਅਦ ਤੁਰੰਤ ਐਸੇ ਕੰਮ ਹੋਣੇ ਚਾਹੀਦੇ ਸੀ, ਕਿਉਂਕਿ ਬਹੁਤ ਬੜਾ ਯੋਗਦਾਨ ਹੈ ਗੁਰੂ ਸਾਹਿਬਾਨਾਂ ਦਾ ਮਾਨਵਤਾ ਦੇ ਵਾਸਤੇ, ਧਰਮ ਬਚਾਉਣ ਵਾਸਤੇ। ਸੋ ਇਹ ਜਿਹੜੀ ਸ਼ੁਰੂਆਤ ਹੋਈ ਆ ਔਰ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦੀ ਸ਼ਤਾਬਦੀ ਆ ਰਹੀ ਉਸ ਵੇਲੇ ਹੋਈ ਆ, ਇਹ ਹੋਰ ਇੱਕ ਬਹੁਤ ਸਹੀ ਸਮਾਂ ਹੈ ਇਸ ਦਾ। ਔਰ ਮੈਨੂੰ ਉਮੀਦ ਆ ਕਿ ਇਹਦੇ ਨਾਲ ਨਾ ਕੇਵਲ ਦੇਸ਼ ਦੀਆਂ ਹੋਰ ਯੂਨੀਵਰਸਿਟੀਆਂ ਵੀ ਐਸੀ ਪਹਿਲ ਕਰਨਗੀਆਂ, ਬਲਕਿ ਪੰਜਾਬ ਨੂੰ ਖਾਸ ਤੌਰ ਤੇ ਇਸ ਤੇ ਪਹਿਲ ਕਰਨੀ ਚਾਹੀਦੀ ਆ ਔਰ ਪੰਜਾਬ ਦੀਆਂ ਸਾਰੀ ਯੂਨੀਵਰਸਿਟੀਆਂ 'ਚ ਇਸ ਤਰ੍ਹਾਂ ਦੇ ਕੋਰਸ ਹੋਣੇ ਚਾਹੀਦੇ।
सर, इससे क्या छात्रों को कितना फायदा होगा अगर बात करें?
ਦੇਖੋ, ਫਾਇਦਾ ਤੇ ਜਦੋਂ ਤਾਈਂ ਲੋਕਾਂ ਨੂੰ ਪਤਾ ਹੀ ਨਹੀਂ, ਕੋਈ ਵੀ ਤੁਹਾਡੀ ਤੁਹਾਡੀ ਇੱਜ਼ਤ ਵੀ ਤਾਂ ਹੀ ਕਰੇਗਾ ਜਿਹਨੂੰ ਪਤਾ ਹੋਊਗਾ। ਜਦੋਂ ਨੂੰ ਇਹ ਪਤਾ ਹੋਊਗਾ ਗੁਰੂ ਸਾਹਿਬ ਜੀ ਦੀ ਮਹਾਨ ਇੰਨੀ ਮਹਾਨ ਸ਼ਹਾਦਤ ਹੋਈ ਔਰ ਇੰਨਾ ਵੱਡਾ ਯੋਗਦਾਨ ਆ, ਤੇ ਲੋਕਾਂ ਦੀ ਸਮਾਜ ਦੇ ਅੰਦਰ, ਦੇਸ਼ ਦੇ ਅੰਦਰ ਲੋਕਾਂ ਨੂੰ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਹੋਈ, ਕਿਸ ਤਰ੍ਹਾਂ ਧਰਮ ਬਚਾਇਆ ਉਹਨਾਂ ਨੇ, ਹਿੰਦੂ ਧਰਮ ਦੇਣ ਦੇ ਰੱਖਿਆ ਵਾਸਤੇ ਕਿੰਨੀ ਵੱਡੀ ਕਿਸ ਨੇ ਸ਼ਹਾਦਤ ਦਿੱਤੀ ਆ। ਤਾਂ ਇਹ ਇੱਕ ਜਿਹੜੀ ਆ ਮਨੁੱਖੀ ਆ ਮਨੁੱਖਤਾ ਦੇ ਅੰਦਰ ਸਭ ਤੋਂ ਵੱਡੀ ਇਹ ਅੱਜ ਤੱਕ ਦੀ ਸ਼ਹਾਦਤ ਹੈ, ਇਸ ਦੀ ਜਾਣਕਾਰੀ ਘਰ ਘਰ ਤਾਈਂ ਪਹੁੰਚਦੀ ਆ ਤੇ ਇਹਦਾ ਸੰਭਾਵਿਕ ਤੌਰ ਤੇ ਲੋਕਾਂ ਨੂੰ ਅਸਰ ਹੁੰਦਾ ਉਹਦਾ।
अगले साल से इसकी शुरुआत की जाएगी फिर?
ਹਾਂ, ਕੋਰਸ ਤਾਂ ਉਹਨਾਂ ਨੇ ਇੰਟਰੋਡਿਊਸ ਕਰਤਾ, ਹੋ ਸਕਦਾ ਇਸੇ ਸਾਲ ਤੋਂ ਹੀ ਇੰਟਰੋਡਕਸ਼ਨ ਆ ਜਾਏਗੀ। ਕੋਰਸ ਇੰਟਰੋਡਿਊਸ ਹੋ ਗਿਆ, ਜਿਹੜੇ ਅਪਲਾਈ ਕਰਨਗੇ ਹੋ ਸਕਦਾ ਇਸ ਸਾਲ ਅਪਲਾਈ ਕਰ ਸਕਣੇ, ਅਗਲੇ ਸਾਲ ਕਰ ਸਕਣ।
तो बिल्कुल ये थे मनजिंदर सिंह सिरसा जिन्होंने खास बातचीत की। दिल्ली से कमल कुमार कंसल, नवोदय टाइम्स, पंजाब केसरी टीवी।